ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ। ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟਾਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ ਇਸ ਕੇਸ 'ਚ ਕੋਈ।
ਭੇਜ ਦਿੱਤਾ ਨਾ?
ਹਾਂ, ਜੇਲ੍ਹ 'ਚ ਭੇਜ ਦਿੱਤਾ ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਸ ਦਿਨ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਕਿ ਕੁਝ ਮਿਲਿਆ?
ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟਾਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ ਇਸ ਕੇਸ 'ਚ ਕੋਈ।
ਭੇਜ ਦਿੱਤਾ ਨਾ?
ਹਾਂ, ਜੇਲ੍ਹ 'ਚ ਭੇਜ ਦਿੱਤਾ 14 ਦਿਨ ਤੱਕ। ਨਹੀਂ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ। ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟਾਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ ਇਸ ਕੇਸ 'ਚ ਕੋਈ।
ਭੇਜ ਦਿੱਤਾ ਨਾ?
ਹਾਂ, ਜੇਲ੍ਹ 'ਚ ਭੇਜ ਦਿੱਤਾ ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਸ ਦਿਨ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ। ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟਾਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ?
ਰੱਖਿਆ ਤੁਹਾਡੇ
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਰੱਖੀਆਂ?
ਨਹੀਂ, ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ 14 ਤੱਕ ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ।
ਭੇਜ ਦਿੱਤਾ ਨਾ?
ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਕਿ ਕੁਝ ਮਿਲਿਆ?
ਅੱਜ ਕੀ ਕਿਹਾ?
ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਰੱਖੀਆਂ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ
ਭੇਜ ਦਿੱਤਾ ਨਾ?
14 ਦਿਨ ਤੱਕ।
14 ਦਿਨ ਤੱਕ। ਨਹੀਂ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਅੱਜ ਕੀ ਕਿਹਾ?
ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਰੱਖੀਆਂ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ
ਭੇਜ ਦਿੱਤਾ ਨਾ?
14 ਦਿਨ ਤੱਕ।
ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ
कंसिस्टेंट परफॉर्मेंस के लिए।
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਅੱਜ ਕੀ ਕਿਹਾ?
ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਰੱਖੀਆਂ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਦਿੱਤਾ।
ਭੇਜ ਦਿੱਤਾ।
14 ਦਿਨ ਤੱਕ ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਕਿ ਕੁਝ ਮਿਲਿਆ?
ਅੱਜ ਕੀ ਕਿਹਾ?
ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਔਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਨਹੀਂ, ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਦਿੱਤਾ।
ਭੇਜ ਦਿੱਤਾ ਨਾ?
14 ਦਿਨ ਤੱਕ। ਨਹੀਂ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਅੱਜ ਕੀ ਕਿਹਾ?
ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਔਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਨਹੀਂ, ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਦਿੱਤਾ।
ਭੇਜ ਦਿੱਤਾ ਨਾ?
14 ਦਿਨ ਤੱਕ ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਕਿ ਕੁਝ ਮਿਲਿਆ?
ਅੱਜ ਕੀ ਕਿਹਾ?
ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਔਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਨਹੀਂ, ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਦਿੱਤਾ।
ਭੇਜ ਦਿੱਤਾ ਨਾ?
14 ਦਿਨ ਤੱਕ।
ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਅੱਜ ਕੀ ਕਿਹਾ?
ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟਾਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਦਿੱਤਾ।
ਭੇਜ ਦਿੱਤਾ ਨਾ?
14 ਦਿਨ ਤੱਕ ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ?
ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਗਿਆ, ਕੁਝ ਮਿਲਿਆ?
ਅੱਜ ਕੀ ਕਿਹਾ?
ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ 5 ਦਿਨ ਇਹਨਾਂ ਨੇ ਰੱਖਿਆ, ਸਿਰਫ ਟਾਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਦਿੱਤਾ।
ਭੇਜ ਦਿੱਤਾ ਨਾ?
14 ਦਿਨ ਤੱਕ।
14 ਦਿਨ ਤੱਕ। ਨਹੀਂ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ।